ਸੋ ਰੋਂਗ ਸਾਈਡ ਆਉਣ ਦਾ ਨਤੀਜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇਹ ਆਤਮ ਪਾਰਕ ਤੋਂ ਜਦੋਂ ਆਪਾਂ ਪੁਲ ਦੇ ਨੀਚੋਂ ਦੀ ਉੱਪਰ ਚੜ੍ਹਨ ਲਈ ਯੂ ਟਰਨ ਲੈਂਦੇ ਆ, ਪ੍ਰਤਾਪ ਚੌਂਕ ਜਾਣਾ ਹੋਵੇ ਜਿਹਨੇ ਜਾਂ ਚੀਮਾ ਚੌਂਕ ਜਾਣਾ ਹੋਵੇ ਜਾਂ ਸਮਰਾਲਾ ਚੌਂਕ ਜਾਣਾ ਹੋਵੇ, ਉਹਦੇ ਲਈ ਆਪਾਂ ਪੁਲ ਦੇ ਨਾਲੋਂ ਆਤਮ ਪਾਰਕ ਤੋਂ ਯੂ ਟਰਨ ਲੈ ਕੇ ਪੁਲ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਤੇ ਉੱਥੇ ਇੱਕ ਤਰ੍ਹਾਂ ਦਾ ਜਾਮ ਲੱਗ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਵੀ ਗੱਡੀਆਂ ਆਪਸ 'ਚ ਹਿੱਟ ਹੋਣ ਦਾ ਖਤਰਾ ਵੀ ਹੁੰਦਾ, ਕਿਉਂਕਿ ਉੱਥੋਂ ਟ੍ਰੈਫਿਕ ਬਹੁਤ ਤੇਜ਼ੀ ਨਾਲ ਆਉਂਦਾ ਬੱਸ ਸਟੈਂਡ ਦੀ ਤਰਫੋਂ। ਤੋਂ ਬੱਸ ਸਟੈਂਡ ਦੀ ਤਰਫੋਂ ਜਿਹੜਾ ਟ੍ਰੈਫਿਕ ਆਂਦਾ, ਤੇਜ਼ ਆਂਦਾ, ਇਧਰੋਂ ਯੂ ਟਰਨ ਲੈਣ ਲੱਗੇ ਕਿਸੇ ਵੀ ਤਰ੍ਹਾਂ ਦੀ ਘਟਨਾ ਹੋ ਸਕਦੀ ਹੈ। ਔਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਗੱਡੀਆਂ ਆਪਸ ਦੇ ਵਿੱਚ ਲੱਗੀਆਂ ਤੇ ਆਪਸ ਦੇ ਵਿੱਚ ਤਕਰਾਰਬਾਜ਼ੀ ਵੀ ਚੱਲ ਰਹੀ ਹੈ ਔਰ ਬੱਸ ਤੁਸੀਂ ਦੇਖ ਸਕਦੇ ਹੋ ਵੀ ਨਾਲ ਉਹ ਵੀ ਜਾਮ ਦੇ ਵਿੱਚ ਫਸੀ ਹੋਈ ਹੈ। ਵੀ ਇੱਕ ਬੰਦੇ ਕਰਕੇ ਕਿੰਨੇ ਲੋਕਾਂ ਨੂੰ ਇਹਦਾ ਦੇਖੋ ਸਾਹਮਣਾ ਕਰਨਾ ਪੈ ਰਿਹਾ, ਕਿੰਨੀ ਲੋਕਾਂ ਨੂੰ ਟਾਈਮ ਖਰਾਬ ਹੁੰਦਾ ਹੈ ਔਰ ਲੜਾਈ ਝਗੜੇ ਦਾ ਖਤਰਾ ਬਣਿਆ ਰਹਿੰਦਾ ਹੈ। ਸਭ ਤੋਂ ਮੇਨ ਗੱਲ ਹੈ ਵੀ ਆਪਣੀ ਜਾਨ ਮਾਲ ਦੀ ਰੱਖਿਆ ਬੰਦੇ ਨੂੰ ਆਪ ਕਰਨੀ ਚਾਹੀਦੀ ਹੈ। ਅਗਰ ਜੇ ਇਹ ਅਸੀਂ ਕੰਮ ਨਹੀਂ ਕਰਾਂਗੇ ਯੂ ਟਰਨ ਵਾਲਾ ਜਾਂ ਆਪਣੀ ਸੈਲਫ ਡਿਫੈਂਸ ਨਹੀਂ ਕਰਾਂਗੇ, ਤਾਂ ਕਿਤੇ ਨਾ ਕਿਤੇ ਨੁਕਸਾਨ ਦਾ ਸਾਹਮਣਾ ਕਰਨਾ ਪਏਗਾ। ਸੋ ਬਾਕੀ ਸਮਝਦਾਰ ਹੋਣ ਦੇ ਨਾਤੇ, ਵਧੀਆ ਰਾਈਡਰ ਹੋਣ ਦੇ ਨਾਤੇ ਅਗਰ ਇਦਾਂ ਦੀ ਗਲਤੀਆਂ ਨਾ ਕੀਤੀਆਂ ਜਾਣ ਤਾਂ ਫਿਊਚਰ ਲਈ ਵਧੀਆ ਹੋਏਗਾ।